ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਨਗ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਇੱਕ ਤਾਂ ਪਾਠਾ, ਤਿੰਨ ਵੱਛੀਆਂ ਤੇ ਇੱਕ ਗੱਬਣ ਗਾਂ। ਤੇ ਆਜੋ ਆਪਾਂ ਪੁੱਛਦੇ ਹਾਂ ਬਾਈ ਜੀ ਤੋਂ ਡਿਟੇਲ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਬੋਲ ਦਿਓ ਆਪਣਾ।
ਨਾਮ ਲੀਲਾ ਸਿੰਘ, ਪਿੰਡ ਢਿੱਲਵਾਂ ਤੇ ਬਾਦੀਆਂ ਕੋਠੇ ਨੇੜੇ ਨਵੋਦਿਆ ਸਕੂਲ ਪੈ ਜਾਂਦਾ ਆਪਾਂ ਨੂੰ।
ਠੀਕ ਆ, ਠੀਕ ਆ,
ਆਲੀ ਕੇ ਨੇੜੇ ਪੈ ਜਾਂਦਾ ਤੇ ਤਪਾ ਨੇੜੇ ਪੈ ਜਾਂਦਾ।
ਠੀਕ ਆ। ਜ਼ਿਲ੍ਹਾ ਆਪਾਂ ਨੂੰ ਬਰਨਾਲਾ ਆ, ਤਹਿਸੀਲ ਤਪਾ ਹਨਾ।
ਹਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਮੋਬਾਈਲ ਨੰਬਰ ਬੋਲ ਦਿਓ ਬਾਈ।
ਬਿਆਸੀ ਛੇ ਸੌ ਬਿਆਲੀ ਛੱਬੀ ਛੇ ਸੌ ਤੀਹ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ। ਇਹ ਤੋਂ ਹੀ ਸਟਾਰਟ ਕਰੀਏ ਬਾਈ। ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਹਾਂ ਬਾਈ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ ਆ, ਹਜੇ ਪੰਜ ਸੱਤ ਪੰਜ ਸੱਤ ਦਿਨ ਲੈ ਜੂਗੀ।
ਹੂੰ,
ਲੇਵਲ ਵਾ ਬਹੁਤ ਬਣਾਉਂਦੀ ਆ। ਪੰਦਰਾਂ ਕਿਲੋ ਦੁੱਧ ਬੰਦੇ ਦਾ ਪੰਦਰਾਂ ਸੋਲਾਂ ਲੀਟਰ ਚੋਇਆ ਵਾ।
ਠੀਕ ਆ। ਪਿਛਲੇ ਸੂਏ ਪੰਦਰਾਂ ਸੋਲਾਂ ਲੀਟਰ ਬਾਈ ਕਹਿੰਦਾ ਦੁੱਧ ਚੋਇਆ ਬਾਈ।
ਹਾਂ, ਬੰਦੇ ਨੇ ਤਸੱਲੀ ਨਾਲ ਦਿੱਤੀ ਆਪਾਂ, ਬੰਦਾ ਜਾਣ ਪਛਾਣ ਵਾਲਾ ਸੀ।
ਠੀਕ ਆ। ਹੂੰ,
ਤੇ ਹਜੇ ਕੱਚੀ ਕੱਚੀ ਆ।
ਸਹੀ ਗੱਲ ਆ ਬਾਈ।
ਹੂੰ ਆਇਆ।
ਅੱਡਰ ਚੈੱਕ ਕਰ ਲਓ, ਬਲ ਢਿੱਲਾਂ ਫੁੱਲ ਪਈਆਂ ਬਾਈ। ਜਦੋਂ ਨੂੰ ਕਰਮ ਵਾਲੇ ਨੇ ਸੂਣਾ ਨਾ, ਫੁੱਲ ਚੰਗੀ ਤਰ੍ਹਾਂ ਤਿਆਰ ਹੋ ਕੇ ਸੂਣਾ।
ਹਾਂ
ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਲੱਗਾ, ਨਿਖੜਵਾਂ ਥਣ। ਅੱਡਰ ਵੀ ਕਰਮ ਵਾਲੀ ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਹੈਗੀ।
ਹਾਂ, ਬਾਲ ਬਹੁਤ ਢਿੱਲਾ ਬਹੁਤ ਪਿਆ, ਮੂੰਹ ਦਿਖਾ ਦੇ ਲੱਟ।
ਹੂੰ, ਲੈ ਬਾਈ ਫੇਸ ਕੁਆਲਿਟੀ ਚੈੱਕ ਕਰ ਲਓ, ਫੁੱਲ ਪਿਆਰੀ ਆ, ਛੋਟਾ ਛੋਟਾ ਕੰਨ ਆ, ਬੋਦੀ ਬਾਦੀ।
ਹਾਂ, ਮੂੰਹ ਮਾ ਦੇਖ ਕੇ ਨਾ ਹੁਣ ਪੋਦੀ ਆਈ ਆ।
ਹੂੰ, ਬੋਦੀ ਵਾਲੀ ਆ ਬਾਈ, ਸਹੀ ਗੱਲ ਆ।
ਹਾਂ
ਤੇ ਆਪਾਂ ਮੂਲ ਤੋਂ ਵੀ ਦਿਖਾ ਦਿੰਨੇ ਆ। ਲੈ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ, ਬਹੁਤ ਸੋਹਣਾ ਥਣ ਲੱਗਿਆ, ਪੂਰਾ ਵਿੱਥੀ ਤੇ ਥਣ ਲੱਗਿਆ, ਨਾੜਾਂ ਨੂੜਾਂ ਬਰੀਕੀ ਜਾ, ਝੋਲਾ ਬਹੁਤ ਵੱਡਾ ਯਾਰ, ਭਰ ਕੇ ਸੂ ਹਨਾ।
ਹਾਂ, ਮੈਂ ਇਹਦਾ ਬਾਲ ਕੱਢ ਦੂੰ ਸਾਰੇ।
ਠੀਕ ਆ ਬਾਈ, ਐਤਕੀ ਕਿੰਨਾ ਕੁ ਦੇ ਦੂ ਬਾਈ ਦੁੱਧ ਫਿਰ?
ਉਹ ਬਈ ਸਤਾਰਾਂ ਅਠਾਰਾਂ ਲੀਟਰ ਯਾਰ ਪਾਣੀ ਦਾ ਜਿਵੇਂ ਦਾ ਦੇਖ ਆ ਸਾਰਾ ਦੇਖਿਆ ਬਾਲ ਪਿਆ ਲੈ ਹੈ ਆ ਸਾਰੇ ਆ ਕੱਢਣੇ ਆ, ਆਇਆ ਦੱਸ ਦੇ ਆ ਸਾਰੇ ਬਾਲ ਕੱਢਣੇ ਆ।
ਹੂੰ, ਲੈ ਬਾਈ ਸਹੀ ਗੱਲ ਆ। ਆਰਡਰ ਬਹੁਤ ਕਮਾਲ ਦਾ ਯਾਰ, ਕੱਪੜੇ ਵਰਗਾ ਆਰਡਰ ਆ ਹਨਾ। ਠੀਕ ਆ ਬਾਈ।
ਇਹ ਪੰਜ ਛੇ ਦਿਨ ਬਾਕੀ ਹੈ ਨਾ ਬੰਦਾ।
ਲੈ ਬਾਈ ਆਪਾਂ ਚੈੱਕ ਕਰਾ ਆਉਂਦੇ ਆ। ਬਾਈ ਕਹਿੰਦਾ ਪੰਜ ਛੇ ਦਿਨ ਹਜੇ ਬਾਕੀ ਆ।
ਹਾਂ
ਬਾਕੀ ਬਾਈ ਮੱਝਾਂ ਵਰਗਾ ਹੀ ਦੁੱਧ ਹੋਊਗਾ, ਫੈਟ ਵੀ ਚੰਗੀ ਆ।
ਹਾਂ, ਦੁੱਧ ਮੈਂ ਵਰਗਾ
ਲੈ ਬਹੁਤ ਸੋਹਣਾ ਥਣ, ਉਹ ਠੰਡੀ ਸੀ ਨਾ ਬਾਈ।
ਜਮਾ। ਮੈਂ ਕਿਹਾ ਭਾਵੇਂ ਜਵਾਕ ਚੋਈ ਜਾਵੇ, ਕੋਈ ਚੱਕਰ ਹੀ ਨਹੀਂ, ਜਮਾ ਅਹੀ ਨਹੀਂ, ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ।
ਠੀਕ ਆ। ਹੂੰ ਬਾਈ ਰੰਗ ਚਕਵਾਵਾ, ਸਣੱਖ ਪੁਣਾ।
ਹਾਂ, ਠੰਡੀ ਸੀਲ ਦੀ ਆਪਣੀ ਜ਼ਿੰਮੇਵਾਰੀ ਹੋਊ ਫੁੱਲ।
ਠੀਕ ਆ, ਸਣੱਖ ਪੁਣਾ ਨਾ ਬਾਈ ਬੈੜ ਚ ਫੁੱਲ ਆ।
ਹਾਂ, ਕੋਈ ਹਾਲੇ ਚੱਲਦੀ। ਹਾਂ, ਮੂੰਹ ਮਾ ਦੇ ਜਿਹੜਾ ਤੈਨੂੰ ਬਹਿਣਾ ਬੱਸਾਂ ਵਾਲਾ ਭਾਵੇਂ ਦੂਜਾ ਸੂਆ।
ਹੂੰ ਬਾਈ ਸਹੀ ਗੱਲ ਆ, ਬੱਸੀਆਂ ਵਾਲੀ ਆ, ਫੇਸ ਕੁਆਲਿਟੀ ਬਾਕੀ ਚਾਰੂ ਫੁੱਲ ਆ ਹਨਾ।
ਹਾਂ, ਚਾਰੂ ਦੂਰੂ ਚਾਰ ਪਾਰੇ, ਹਰਾ ਪਾਰੇ, ਸੰਨੀ ਪਾਰੇ, ਤੂੜੀ ਦਾ ਕੁਛ ਨਹੀਂ ਛੱਡਦੀ।
ਹੂੰ, ਠੀਕ ਆ ਬਾਈ। ਤੇ ਕੀ ਮੁੱਲ ਆ ਫਿਰ ਜਾਇਜ਼?
ਇਹਦਾ ਜਾਇਜ਼ ਮੁੱਲ ਬਸ ਮਾਨਤਾਨ ਹੋ ਜੂ, ਅਠੱਤੀ ਹਜ਼ਾਰ ਦੀ ਦੇ ਦਾਂਗੇ
ਠੀਕ ਆ ਬਾਈ। ਬਾਈ ਕਹਿੰਦਾ ਅਠੱਤੀ ਹਜ਼ਾਰ ਦੀ ਆਪਾਂ ਬੈਠ ਦੇ ਦਿਆਂਗੇ।
ਆਪਾਂ। ਐ ਵੀ ਕੰਮ ਖੜਾ ਆ ਬਾਈ, ਪਹਿਲਾਂ ਹੁਣ ਪਹਿਲੀ ਵੀ ਲੈਂਦੀ ਆ, ਹੁਣ ਚੱਲ ਨਵਾਂ ਨਵਾਂ ਪਹਿਲੀ ਵਾਰ ਬਾਉਣੀ ਆ, ਚੱਲ ਕਰ ਲਾਂਗੇ ਜਿਹੜੇ ਅਠੱਤੀ ਹਜ਼ਾਰ ਦੀ ਦੇ ਦਾਂਗੇ, ਬਸ ਮਾਨਤਾਨ ਕਰਦੇ ਆ ਥੋੜਾ।
ਠੀਕ ਆ, ਠੀਕ ਆ ਬਾਈ, ਠੀਕ ਆ ਬਾਈ।
ਹਾਂ, ਦੋ ਨੰਬਰ ਤੇ ਜਰਸੀ ਆ, ਇੱਥੋਂ ਲੋਕਲ ਹੀ ਲਈ ਵੀ ਆ, ਪੰਜਾਬ ਵਾਲੀ ਜਰਸੀ ਆ ਇਹ।
ਅੱਗੇ ਬਾਈ ਦੋ ਨੰਬਰ ਤੇ। ਠੀਕ ਆ। ਕਿੰਨੇ ਕੁ ਮਹੀਨੇ ਦੀ ਉਮਰ ਆ ਬਾਈ?
ਇਹ ਸਾਲ ਕਦੇ ਲਗਭਗ ਹੋਊਗੀ।
ਲੈ ਬਾਈ ਫੇਸ ਕੁਆਲਿਟੀ ਚੈੱਕ ਕਰ ਲਓ, ਟੌਪ ਦਾ ਨਗੀਨਾ ਹੀ ਆ, ਨਿੱਕਾ ਨਿੱਕਾ ਕੰਨ, ਬੋਦੀ ਬਾਦੀ ਨਾ ਫੁੱਲ ਕਮਾਲ ਦਾ।
ਮੂੰਹ ਦੇ। ਹਾਂ,
ਕੀ ਰਿਕਾਰਡ ਆ ਬਾਈ ਮਾਂ ਦਾ ਫਿਰ ਇਹਦਾ?
ਉਹ ਹੈਗੀ ਬਾਈ ਬਾਈ ਤੇ ਲੀਟਰ ਦੁੱਧ ਆ ਉਹਨਾਂ ਕੋਲੇ ਬੰਦਿਆਂ ਕੋਲੇ।
ਠੀਕ ਆ।
ਤੇ ਅੱਜ ਪਿੱਠ ਪੁੱਠ ਵੇਖ ਦੀ ਭੈਣ ਨਹੀਂ ਇੱਥੇ ਫਗਾ ਨਾਲ ਦੀ ਇਹਦੇ ਹੈ, ਚਾਰ ਹੀ ਥਾਣਾ, ਕੋਈ ਫੋਟ ਛਾਂਗ ਨਹੀਂ।
ਹੂੰ ਬਾਈ ਸਹੀ ਗੱਲ ਆ। ਠੀਕ ਆ। ਬਾਈ ਕਹਿੰਦਾ ਚਾਰ ਹੀ ਥਣ ਆ ਬਾਈ, ਕੋਈ ਫੋੜ ਸੰਗ ਨਹੀਂ। ਬਸ ਥਣ ਚੈੱਕ ਕਰਾ ਦੇਣਾ।
ਹਾਂ, ਲੈ ਮੂੰਹ ਦਿਖਾ ਦੇ ਕਿੰਨਾ ਪਿਆਰਾ ਦੇ।
ਫੇਸ ਤਾਂ ਬਾਈ ਕਿਆ ਬਾਤ ਆ, ਕਮਾਲ ਦਾ ਫੇਸ ਆ।
ਹਾਂ ਦੇ, ਬੜਾ ਸੋਹਣਾ ਮੂੰਹ ਆ।
ਸਹੀ ਗੱਲ ਆ, ਬੋਦੀ ਬਾਦੀ ਨਾ ਫੁੱਲ ਕਮਾਲ ਦੀ ਆ।
ਹਾਂ
ਬਾਕੀ ਆਪਾਂ ਥਣ ਚੈੱਕ ਕਰਾ ਦਿੰਦੇ ਆ।
ਹਾਂ, ਥਣ ਚਾਰ ਹੀ ਹੋਣਗੇ, ਫੋਟ ਛਾਂਗ ਨਹੀਂ ਕੋਈ।
ਠੀਕ ਆ ਬਾਈ। ਲੈ ਬਾਈ ਆਪਾਂ ਥਣ ਮਾੜਾ ਚੈੱਕ ਕਰਾ।
ਦਿਖਾ ਦਿਖਾ, ਚਾਰ ਹੀ ਥਾਣਾ, ਕੋਈ ਫੋਟ ਛਾਂਗ ਨਹੀਂ।
ਲੈ ਬਾਈ ਚੈੱਕ ਕਰ ਲਓ, ਕੱਲਾ ਕੱਲਾ ਥਣ ਆ, ਗੁਲਾਬੀ ਥਣ ਆ, ਪੂਰੀ ਵਿੱਥੀ ਤੇ ਥਣ ਲੱਗਿਆ ਵਾ।
ਹਾਂ, ਜਮਾ ਗੱਦੀ ਬਣਾਈ ਖੜੀ ਆ।
ਹੂੰ ਲੈ ਚੱਲ ਭਰਾ ਇਹਨੂੰ ਵੀ।
ਹਾਂ,
ਕੀ ਮੁੱਲ ਆ ਬਾਈ ਫਿਰ?
ਇਹਦਾ ਮੁੱਲ ਗਿਆਰਾਂ ਹਜ਼ਾਰ ਰੁਪਇਆ।
ਗਿਆਰਾਂ ਹਜ਼ਾਰ ਰੁਪਿਆ ਮੁੱਲ ਆ, ਬਾਕੀ ਮੌਕੇ ਤੇ ਮਾਨਤਾਨ ਹੋ ਜੂ ਵੀਰੇ।
ਹਾਂ, ਮਾਨਤਾਨ ਹੋ ਜੂ।
ਠੀਕ ਆ। ਬਾਈ ਕਹਿੰਦਾ ਗਿਆਰਾਂ ਹਜ਼ਾਰ ਰੁਪਿਆ ਮੁੱਲ ਆ, ਬਾਕੀ ਮੌਕੇ ਤੇ ਮਾਨਤਾਨ ਹੋ ਜੂਗਾ। ਦੁੱਧ ਦਾ ਰਿਕਾਰਡ ਵੀ ਬਾਈ ਨੇ ਚੰਗਾ ਦੱਸਿਆ।
ਹਾਂ,
ਅੱਗੇ ਭਰਾ ਤਿੰਨ ਨੰਬਰ ਤੇ, ਇਹਦੀ ਕੀ ਡਿਟੇਲ ਆ ਬਾਈ?
ਇਹ ਵੀ ਇੱਥੋਂ ਲੋਕਲ ਹੀ ਲਈ ਵੀ ਆ।
ਹੂੰ
ਉਹਦੇ ਥੱਲੇ ਅਠਾਰਾਂ ਲੀਟਰ ਹੈਗਾ ਗਾਂ ਥੱਲੇ ਦੁੱਧ, ਤੇ ਐਚ ਐਫ ਗਾਂ ਦੀ ਬੱਸੀ ਆ ਇਹ।
ਠੀਕ ਆ। ਐਚ ਐਫ ਗਾਂ ਦੇ ਪੇਟੋਂ ਮਤਲਬ ਕਿ ਪੈਦਾ ਹੋਈ ਵੀ ਆ।
ਹਾਂ, ਚੰਗੀ ਗਾਂ।
ਤੋਰ ਦੇ ਭਰਾ ਇਹਨੂੰ ਮੜੀ ਲੰਮੀ। ਲੈ ਬਾਈ ਚੈੱਕ ਕਰ ਲਓ, ਤੋਰਾ ਤਾਰਾ ਨਾ ਵੱਛੀ ਦਾ ਇੱਕ ਨੰਬਰ ਆ।
ਹਾਂ, ਕੰਨ ਕੁੰਨ ਗੋਲਾ, ਚਾਰ ਥਾਣਾ, ਕੋਈ ਫੋਟ ਸਾਂਗ ਨਹੀਂ।
ਕਿੰਨੀ ਕੁ ਉਮਰ ਆ? ਹੂੰ ਕਿੰਨੀ ਕੁ ਉਮਰ ਆ ਬਾਈ?
ਤੇ ਇਹਦੀ ਵੀ ਬਰਾਬਰ ਦੀ ਹੋ, ਸਾਰਾ ਕਦੇ ਲਗਭਗ ਹੋ ਸਾਲ ਸਵਾ ਸਾਲ।
ਠੀਕ ਆ। ਥਣ ਚਾਰ ਹੀ ਆ।
ਜਮਾ ਫੋਟ ਸਾਂਗ ਕੋਈ ਨਹੀਂ, ਉਹ ਆਪਣੀ ਜ਼ਿੰਮੇਵਾਰੀ ਹੋ। ਐ ਨਹੀਂ ਬਗਲੇ ਆਪਾਂ ਗੇੜਾ ਮਾਰਾ ਜੇ ਥਾਂ ਪੰਜ ਨਿਕਲਿਆ ਹੈ।
ਠੀਕ ਆ ਬਾਈ। ਲੈ ਬਾਈ ਥਣ ਚੈੱਕ ਕਰਾ ਦਿੰਦੇ ਆਪਾਂ, ਮਾੜੀ ਜਿਹੀ ਰੋਕ ਦੇ। ਲੈ ਬਾਈ ਥਣ ਬਹੁਤ ਚੰਗਾ ਯਾਰ ਹਨਾ, ਗੁਲਾਬੀ ਥਣ ਲੱਗਿਆ ਵਾ ਮਾੜੀ ਤੇ।
ਹਾਂ, ਮੈਂ ਕਿਹਾ ਗੁਲਾਬੀ ਥਾਣਾ ਬਾਹਲਾ ਚੰਗਾ।
ਠੀਕ ਆ ਬਾਈ। ਲੈ ਚੱਲ ਭਰਾ ਬੰਦੇ। ਕੀ ਮੁੱਲ ਆ ਫਿਰ ਜਾਇਜ਼?
ਇਹਦਾ ਮੁੱਲ ਸੱਤ ਹਜ਼ਾਰ ਹੀ ਦੇ ਦਾਂਗੇ ਯਾਰ।
ਠੀਕ ਆ।
ਹਾਂ
ਬਾਈ ਕਹਿੰਦਾ ਸੱਤ ਹਜ਼ਾਰ ਦੀ ਆਪਾਂ ਇਹ ਦੇ ਦਿਆਂਗੇ। ਤੇ ਬਾਕੀ ਮਾਂ ਦਾ ਕੀ ਰਿਕਾਰਡ ਆ ਬਾਈ ਇਹਦੀ ਦਾ?
ਹਾਂ, ਉਹ ਬਾਈ ਹੈਗਾ ਅਠਾਰਾਂ ਉੱਨੀ ਲੀਟਰ ਦੁੱਧ ਉਹਦੇ ਹੈਗਾ।
ਠੀਕ ਆ।
ਹਾਂ, ਇਹ ਕੋਈ ਆਪਣੇ ਕੋਲ ਬਾਹਰੋਂ ਲਈਆਂ ਵੀਆਂ, ਲੋਕਲ ਹੀ ਲਈਆਂ ਵੀਆਂ।
ਹੂੰ ਠੀਕ ਆ ਬਾਈ।
ਹਾਂ,
ਅੱਗੇ ਬਾਈ ਇਹ ਚਾਰ ਨੰਬਰ ਤੇ, ਇਹ ਕਿੰਨੇ ਕੁ ਮਹੀਨਿਆਂ ਦਾ ਬੱਚਾ?
ਇਹ ਤਾਂ ਸਾਲ ਦਾ ਨਗੀਨਾ ਹੀ ਆ। ਇਹ ਤੂੰ ਐ ਦੇਖੀ ਮਗਰ ਉਹਨਾਂ ਦਾ ਇੱਕ ਇਹਦਾ ਮੂੰਹ ਦਿਖਾ ਦੇ ਕਿੰਨਾ ਸੋਹਣਾ, ਦੇਖੀ ਨਿੱਕਾ ਜਿਹਾ ਮੂੰਹ ਆ ਦੇ, ਐਡਾ ਮੂੰਹ ਤਾਂ ਦੇਖਿਆ ਹੈ।
ਲੈ ਬਾਈ। ਹੂੰ ਠੀਕ ਆ ਬਾਈ। ਲੈ ਬਾਈ ਚੈੱਕ ਕਰ ਲਓ, ਨਿੱਕਾ ਜਿਹਾ ਮੂੰਹ ਹੀ ਆ, ਸਹੀ ਗੱਲ ਆ ਹਨਾ, ਚਾਹੇ ਕੌਲੀ ਚ ਪਾਣੀ ਪਿਆ ਲਾ ਹਨਾ।
ਹਾਂ, ਗੋਲ ਗੋਲਾ। ਮੈਂ ਕਿਹਾ ਯਾਰ ਬਾਹਰ ਤੇ ਥਣ ਦਿਖਾ ਦੇ ਮਾੜੇ ਦੂਰ ਦੀ ਦਿਖਾ ਦੇ ਜਰਾ, ਥਣ ਦਿਖਾ ਦੇ ਤੂੰ।
ਲੈ ਬਾਈ ਥਣ ਦਿਖਾ ਦਿੰਨੇ ਆਗੇ।
ਥਣ ਕੀ ਆ ਨਾ, ਕਿਆ ਬਾਤਾਂ ਆ।
ਲੈ ਬਾਈ ਥਣ ਚੈੱਕ ਕਰਾ ਦਿੰਨੇ ਆ। ਸਹੀ ਗੱਲ ਆ ਬਾਈ।
ਅਠਾਈ ਅਠਾਈ ਉਨੱਤੀ ਲੀਟਰ ਦੁੱਧ ਆ ਗਾਂ ਥੱਲੇ, ਉਹ ਥੱਲੇ ਜਿਹੜੀ ਦੀ ਬੱਸੀ ਆ ਇਹ।
ਹੂੰ ਠੀਕ ਆ। ਠੀਕ ਆ।
ਤੂੰ ਵੀ ਦੇਖ ਲਈ ਆਮ ਵੀਡੀਓ ਪਾਉਣੇ ਆਪਾਂ, ਥੱਲੋਂ ਜਿਹੜੀ ਇੱਥੋਂ ਚਿੱਟੀ ਬੱਸੀ ਹੋਊ ਥਣਾ ਕੋਲ, ਉਹਦਾ ਰਿਕਾਰਡ ਪਰੇ ਹੁੰਦਾ।
ਹੂੰ ਹੂੰ ਠੀਕ ਆ। ਠੀਕ ਆ ਬਾਈ।
ਕਿਤੋਂ ਵੀ ਲੈ ਲਈ ਤੂੰ, ਤੂੰ ਵੀ ਦੇਖ ਲਈ ਲੋਕਾਂ ਕੋਲ ਗਾਈਆਂ ਬੱਸੀਆਂ ਹੈਗੀਆਂ, ਮੰਨ ਲਾ ਉਹ ਹੋਰ ਹੀ ਹੁੰਦਾ ਕੁਛ।
ਹੂੰ ਠੀਕ ਆ। ਖੜਨੀ ਖੁੜਨੀ ਬਾਈ ਚੈੱਕ ਕਰ ਲਓ ਬੱਸੀ ਨਾ, ਮਤਲਬ ਕਿ ਫੁੱਲ ਉਹ
ਮੈਂ ਕਿਹਾ ਬੜੀ ਸੋਹਣੀ, ਮੈਂ ਕਿਹਾ ਜਮਾ ਇਹਦਾ ਹੁਣ ਨਾ ਮਾੜੀ ਨਵਾਈ ਜੀ ਕਰਕੇ ਹੋਰ ਨੂੰ ਲੱਗਦਾ ਭਾਈ ਰੇਸ ਮਾਰਦਾ ਪਿੰਡਾ ਦਾ ਬੜਾ ਸੋਹਣਾ ਆ।
ਪੱਧਰ ਪਈ ਆ ਨਾ ਸਰੀਰ ਦੀ।
ਮੈਂ ਕਿਹਾ ਜਮਾ ਕੋਈ ਢੂਹੀ ਨਹੀਂ ਨਿੰਮਦੀ, ਹੋਰ ਨਹੀਂ ਐ ਪਈ ਆ ਗੁਰਦੰਬੇ ਦੇ।
ਠੀਕ ਆ। ਲੈ ਚੈੱਕ ਕਰ ਲਓ ਨਾ, ਪੂਰੀ ਵਿੱਥੀ ਦਾ ਮਸਤੀ ਵਾਲੀ ਬੱਸੀ ਆ ਪੂਰੀ।
ਥਣ ਸੁਣ ਦੇ। ਹਾਂ,
ਐ ਲਾ ਲਓ ਵੀ ਮਤਲਬ ਥੋੜੀ ਥੋੜੀ ਸੇਵਾ ਹੋ ਗਈ ਹੋਰ ਤਿਆਰ ਹੀ ਆ ਬਈ ਇਹਦੇ।
ਪੰਜ ਚਾਰ ਮਹੀਨੇ ਸਾਂਭ ਕੇ ਇਹਨੇ ਕਿਤੇ ਹੋਰ ਹੀ ਬਣ ਜਾਣਾ ਬਾਈ।
ਹੂੰ ਕੀ ਮੁੱਲ ਆ ਫਿਰ ਇਹਦਾ?
ਇਹਦਾ ਮੁੱਲ ਨੌ ਹਜ਼ਾਰ ਦੇ ਦਾਂਗੇ।
ਠੀਕ ਆ ਬਾਈ, ਨੌ ਹਜ਼ਾਰ ਦੀ ਬਾਈ ਕਹਿੰਦਾ ਇਹ ਦੇ ਦਾਂਗੇ।
ਹਾਂ, ਪੂਰੇ ਚੰਗੇ ਰਿਕਾਰਡ ਦੀ ਆ।
ਤੇ ਜੇ ਬਾਈ ਕੋਈ ਇਕੱਠੇ ਤਿੰਨੇ ਲੈ ਜੇ?
ਤਿੰਨੇ ਯਾਰ ਉਹ ਜਿਹਾ ਕਰ ਲਾਂਗੇ, ਕੋਈ ਨਹੀਂ ਫਿਰ।
ਠੀਕ ਆ, ਵੀ ਉਹ ਜਿਹਾ ਮਾਨਤਾਨ ਹੋਈ।
ਫਿਰ ਆਪਣੇ ਕੋਲੇ ਹੱਥੀ ਆਪਦਾ ਹੈਗਾ, ਫਿਰ ਉਹ ਜਿਹਾ ਭਾੜੇ 'ਚ ਆਪਾਂ ਕੋਈ ਡਿਸਕਾਊਂਟ ਕਰ ਦਿਆਂਗੇ।
ਬਾਕੀ ਬਾਈ ਕਿਰਾਇਆ ਲਾਉਣ ਖਾਤਰ ਗੱਡੀ ਵੀ ਵੀਰ ਕੋਲ ਆਪਦੀ ਆ, ਬਾਈ ਕਹਿੰਦਾ ਡਿਸਕਾਊਂਟ ਕਰ ਦਾਂਗੇ ਕਿਰਾਏ ਦਾ ਜੇ ਕੋਈ ਇਕੱਠੀਆਂ ਲਊਗਾ।
ਹਾਂ ਹਾਂ, ਕੋਈ ਘੱਟ ਵੱਧ ਕਰ ਦਿਆਂਗੇ, ਕੋਈ ਨਹੀਂ, ਜੇ ਤਿੰਨੇ ਇਕੱਠੇ ਨਾਲ ਲਓ।
ਠੀਕ ਆ। ਅੱਗੇ ਬਾਈ ਪੰਜ ਨੰਬਰ ਤੇ।
ਤੇ ਇਹ ਪਾਠਾ
ਠੀਕ ਆ।
ਇਹ ਸਾਲ ਕੁ ਦੇ ਲਗਭਗ ਹੀ ਹੋਊ।
ਠੀਕ ਆ ਬਾਈ, ਸਾਲ ਕਦੇ।
ਹਾਂ, ਆਪਾਂ ਲਈ ਸੀ, ਦੇਖ ਆਪਾਂ ਗੱਪ ਜਿਹਾ ਮਾਰ ਕੇ ਨਾ ਵੇਚੀ ਨਹੀਂ ਚੀਜ਼ ਨਾ ਹੋਵਾ ਹੈ ਆਪਣੇ ਘਰ ਦੇ ਇਹ।
ਹੂੰ ਠੀਕ ਆ,
ਆਪਾਂ ਛੋਟੀ ਜਿਹੀ ਪਾਲੀ ਆ ਇਹ, ਕਈ ਮਹੀਨੇ ਹੋ ਗਏ ਲਈ ਨੂੰ।
ਬੱਚਾ ਲਿਆ ਸੀ।
ਹਾਂ, ਤੇ ਕੰਨ ਕੁੰਨ ਆ ਦੇਖ, ਕੰਨ ਦੇਖ ਕਿੱਡਾ ਭੈਣ, ਥਣ ਨਾਲ ਮੁੜਮਾ ਔਰ ਵਿੱਚ ਦਾ।
ਲੈ ਬਾਈ ਚੈੱਕ ਕਰ ਲਓ। ਹੂੰ ਹੂੰ ਬਾਈ ਸਹੀ ਗੱਲ ਆ। ਠੀਕ ਆ ਬਾਈ,
ਹੂੰ। ਇਹ ਵੀ ਦੋ ਮਹੀਨੇ ਸਾਂਭ ਕੇ ਸਾਂਭਣ ਵਾਲੀ ਆ।
ਉਹ ਸਮੀ ਭਲੀ ਬਹੁਤ ਆ ਹਨਾ, ਸਮਾਈ ਚ ਰੱਖੀ ਹੋਈ ਆ ਬਾਕੀ ਬਾਈ ਨੇ।
ਹਾਂ, ਸਮਾਈ ਜੀ ਪੂਰੀ।
ਤੇ ਕੀ ਮੁੱਲ ਆ ਫਿਰ ਇਹਦਾ?
ਇਹ ਨੌ ਹਜ਼ਾਰ ਦੀ ਇਹ ਦੇ ਦਾਂਗੇ।
ਠੀਕ ਆ ਬਾਈ, ਬਾਈ ਕਹਿੰਦਾ ਨੌ ਹਜ਼ਾਰ ਦੀ ਬਾਈ ਇਹ ਦੇ ਦਿਆਂਗੇ।
ਹਾਂ ਹਾਂ।
ਤੇ ਬਾਈ ਨਗ ਸੀਗੇ ਭਰਾ ਕੋਲੇ ਪੰਜ, ਆਪਾਂ ਪੰਜੇ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਵੀ ਪਸੰਦ ਆਉਂਦਾ ਨਾ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।